ਜੈ ਸ਼੍ਰੀ ਰਾਮ ਜੀ, ਜੈ ਭੀਮ, ਜੈ ਭਾਰਤ। ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਪ੍ਰਧਾਨ ਸ਼ਿਵ ਸੈਨਾ ਲਾਇਨ। ਅੱਜ ਇੱਕ ਬੜੇ ਵਿਸ਼ੇਸ਼ ਮੁੱਦੇ ਤੇ ਲਾਈਵ ਆਏ ਹਾਂ। ਲਾਈਵ ਆਉਣ ਦਾ ਮਕਸਦ, ਪਹਿਲੇ ਤੁਹਾਨੂੰ ਇੱਕ ਵੀਡੀਓ ਦਿਖਾਉਂਦੇ ਹਾਂ ਦੇਸ਼ ਵਿਰੋਧੀ ਖਾਲਿਸਤਾਨੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 31 ਮਾਰਚ, ਜਿਸ ਦਿਨ ਇਹ ਰਾਖਸ਼ਸ ਡਾਕਟਰ ਅੰਬੇਦਕਰ, ਜਿਸ ਨੂੰ ਇਹਨਾਂ ਨੇ ਭਾਰਤ ਰਤਨ ਦਾ ਅਵਾਰਡ ਦਿੱਤਾ ਸੀ, ਇਹ ਉਹ ਰਾਖਸ਼ਸ ਹੈ ਜਿਸ ਨੇ ਭਾਰਤ ਦਾ ਸੰਵਿਧਾਨ ਲਿਖਿਆ ਤੇ ਸੰਵਿਧਾਨ ਦੇ ਹੇਠ ਸਿੱਖ ਧਰਮ ਨੂੰ ਹਿੰਦੂ ਧਰਮ ਦਾ ਹਿੱਸਾ ਦੱਸ ਦਿੱਤਾ। ਅੱਜ 31 ਮਾਰਚ ਨੰਗਲ ਫਿਲੌਰ ਵਿਖੇ ਖਾਲਿਸਤਾਨੀ ਪੱਖੀ ਸਿੱਖਾਂ ਨੇ ਇਸ ਰਾਖਸ਼ਸ ਅੰਬੇਦਕਰ ਦੇ ਬੁੱਤ ਤੇ "Sikhs are not Hindu", ਸਿੱਖ ਹਿੰਦੂ ਨਹੀਂ ਹੈ, ਐਸਐਫਜੇ ਖਾਲਿਸਤਾਨ ਜ਼ਿੰਦਾਬਾਦ, ਪੰਜਾਬ ਰੈਫਰੈਂਡਮ ਜ਼ਿੰਦਾਬਾਦ ਦੇ ਛਾਪੇ ਲਾਏ ਹੈ। ਸੁਨੇਹਾ ਦਿੰਦੇ ਆ ਪੂਰਾ ਅਸੀਂ ਇਸ ਦਲਿਤ ਵਰਗ ਨੂੰ, ਇਹ ਡਾਕਟਰ ਅੰਬੇਦਕਰ ਤੁਹਾਡਾ ਗੁਰੂ ਨਹੀਂ ਹੈ, ਤੁਹਾਡਾ ਗੁਰੂ ਹੈ ਭਗਤ ਰਵਿਦਾਸ। 14 ਅਪ੍ਰੈਲ, ਜਿਸ ਦਿਨ ਇਸ ਰਾਖਸ਼ਸ ਅੰਬੇਦਕਰ ਦਾ ਜਨਮ ਦਿਹਾੜਾ ਹੁੰਦਾ ਹੈ, 14 ਅਪ੍ਰੈਲ, ਪੂਰੇ ਪੰਜਾਬ ਦੇ ਵਿੱਚੋਂ ਇਹ ਰਾਖਸ਼ਸ ਅੰਬੇਦਕਰ ਦੇ ਬੁੱਤ ਲਾਹ ਦਿਓ। Punjab, the land of Sikhs, does not have a place for the statues of
ਤੁਸੀਂ ਦੇਖਿਆ ਕਿ ਖਾਲਿਸਤਾਨੀ ਆਤੰਕਵਾਦੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ, ਜਿਸ ਦੇ ਵਿੱਚ ਪੰਨੂ ਦੁਆਰਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਜਿਨ੍ਹਾਂ ਨੇ ਪੂਰੇ ਭਾਰਤ ਨੂੰ ਇੱਕ ਸੰਵਿਧਾਨ ਦਿੱਤਾ, ਔਰ ਅੱਜ ਉਸ ਸੰਵਿਧਾਨ ਨਿਰਮਾਤਾ ਜੀ ਦੇ ਬਾਰੇ ਐਸੀ ਸ਼ਬਦ ਪ੍ਰਯੋਗ ਜਿਹੜੀ ਬੜੀ ਮਾੜੀ ਘਟੀਆ ਮਾਨਸਿਕਤਾ ਦਾ ਇੱਕ ਪ੍ਰਤੀਕ ਹੈ, ਕਿਉਂਕਿ ਇਹ ਵਿਅਕਤੀ ਨੇ ਫਿਲੌਰ ਦੇ ਵਿੱਚ ਵੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਉੱਤੇ ਜਿਹੜੇ ਦੇਸ਼ ਵਿਰੋਧੀ ਨਾਅਰੇ ਲਿਖੇ ਗਏ ਔਰ ਜਿਹੜੀ ਇਹ ਗੱਲ ਕਰ ਰਿਹਾ ਕਿ 14 ਅਪ੍ਰੈਲ ਨੂੰ ਪੂਰੇ ਪੰਜਾਬ ਦੇ ਵਿੱਚੋਂ ਡਾਕਟਰ ਭੀਮ ਰਾਓ ਜੀ ਦੀ ਪ੍ਰਤਿਮਾ ਨੂੰ ਹਟਵਾਉਣ ਦੀ ਗੱਲ ਕਰ ਰਿਹਾ ਵਾ। ਅਸੀਂ ਪ੍ਰਸ਼ਾਸਨ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਪਿਛਲੇ ਦਿਨੀਂ ਵੀ ਦੇਖਿਆ ਅੰਮ੍ਰਿਤਸਰ ਦੇ ਵਿੱਚ ਵੀ ਇਹਨੇ ਇੱਕ ਵੀਡੀਓ ਵਾਇਰਲ ਕੀਤੀ ਸੀ, ਉਦੋਂ ਵੀ ਡਾਕਟਰ ਭੀਮ ਰਾਓ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਖੰਡਿਤ ਕੀਤਾ ਗਿਆ, ਤੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ ਇਹਨਾਂ ਖਾਲਿਸਤਾਨੀਆਂ ਵੱਲੋਂ। ਔਰ ਪ੍ਰਸ਼ਾਸਨ ਔਰ ਚਾਹੇ ਭਾਰਤ ਸਰਕਾਰ ਦੇ ਵਿੱਚ ਮੋਦੀ ਸਾਹਿਬ ਬੈਠੇ ਆ, ਸਾਡੇ ਪ੍ਰਧਾਨ ਮੰਤਰੀ, ਚਾਹੇ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਮੁੱਖ ਮੰਤਰੀ ਬੈਠੇ ਆ, ਉਹ ਕਿਉਂ ਨਹੀਂ ਇਸ ਦੇਸ਼ ਵਿਰੋਧੀ ਖਾਲਿਸਤਾਨੀ ਆਤੰਕਵਾਦੀ ਨੂੰ ਵਿਦੇਸ਼ ਚੋਂ ਚੱਕ ਕੇ ਪੰਜਾਬ ਦੀਆਂ ਜੇਲ੍ਹਾਂ ਜਾਂ ਭਾਰਤ ਦੀ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ ਹੈ? ਕੀ ਪੰਜਾਬ ਦੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਭਾਰਤ ਦੇ, ਉਹ ਚਾਹੁੰਦੇ ਆ ਪੰਜਾਬ ਔਰ ਦੇਸ਼ ਦਾ ਜਿਹੜਾ ਮਾਹੌਲ ਖਰਾਬ ਹੋਵੇ? ਐਸਾ ਵਿਅਕਤੀ, ਇੱਕ ਟੁੱਚਾ ਜਿਹਾ ਵਿਅਕਤੀ ਜਿਹਦੀ ਦੋ ਕੌੜੀ ਦੀ ਔਕਾਤ ਨਹੀਂ, ਹਮੇਸ਼ਾ ਧਰਮਾਂ ਨੂੰ ਲੜਾਉਣ ਦੀ ਕੋਸ਼ਿਸ਼ ਕਰਦਾ ਹੈ, ਕਦੀ ਹਿੰਦੂਆਂ ਦੇ ਪ੍ਰਤੀ ਆਪਣੀ ਜਿਹੜੀ ਮਾਨਸਿਕਤਾ ਦਾ ਪ੍ਰਤੀਕ ਦਿੰਦਾ ਹੈ, ਔਰ ਹੁਣ ਜਿਹੜੇ ਸਾਡੇ ਭੀਮ ਰਾਓ ਅੰਬੇਦਕਰ ਸਾਹਿਬ ਹੈ, ਪਿੱਛੇ ਜਿਹੇ ਵੀ ਇਹਨੇ ਵੀਡੀਓ ਪਾਈ, ਅੰਮ੍ਰਿਤਸਰ ਦੇ ਵਿੱਚ ਵੀ ਜਿਹੜੀ ਇੱਕ ਵੀਡੀਓ ਪਾਈ ਸੀ, ਜ਼ਿੰਮੇਵਾਰੀ ਲਿੱਤੀ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਜਿਹੜੀ ਪ੍ਰਤਿਮਾ ਤੋੜਨ ਦੀ। ਹੁਣ ਜਿਹੜੀ ਫਿਲੌਰ ਦੇ ਵਿੱਚ ਜਿਹੜਾ ਲਿਖਿਆ ਗਿਆ ਔਰ ਇੱਕ ਕਹਿ ਰਿਹਾ ਕਿ 14 ਤਰੀਕ, 14 ਅਪ੍ਰੈਲ ਨੂੰ ਜਿਹੜੀ ਪੂਰੇ ਪੰਜਾਬ ਦੇ ਵਿੱਚ ਪ੍ਰਤਿਮਾ ਤੋੜਨ ਦੀ ਗੱਲ ਕਰ ਰਿਹਾ ਹੈ ਔਰ ਨਾ ਲਗਾਉਣ ਦੀ ਗੱਲ ਕਰ ਰਿਹਾ, ਇਹਨੂੰ ਸਾਡਾ ਮੂੰਹ ਤੋੜ ਜਵਾਬ ਹੈ। ਇਹਨੂੰ ਹਮੇਸ਼ਾ ਜਿਹੜਾ ਪੰਜਾਬ ਦੇ ਜਿਹੜੇ ਸਰਕਾਰ ਹੈ, ਚਾਹੇ ਪ੍ਰਸ਼ਾਸਨ ਹੈ, ਇਹ ਸਿਰਫ ਇੱਕ ਪਰਚਾ ਦੇ ਕੇ, ਫਾਰਮੈਲਿਟੀਆਂ ਕਰਕੇ ਤੇ ਇੱਕ ਫਾਰਮੈਲਿਟੀ ਕਰ ਦਿੱਤੀ ਜਾਂਦੀ ਹੈ। ਲੇਕਿਨ ਗੱਲ ਇਹ ਹੈ ਕਿ ਇਹ ਜਿਹੜਾ ਯੁਵਾ ਵਰਗ ਨੂੰ ਲਾਲਚ ਦੇ ਕੇ ਤੁਸੀਂ ਛੋਟੇ ਤੋਂ ਮਗਰਮੱਛ ਫੜ ਲੈਂਦੇ ਹੋ, ਲੇਕਿਨ ਇਹਨੂੰ ਦੇਸ਼ ਤੇ ਵਿਦੇਸ਼ਾਂ ਤੋਂ ਕਿਉਂ ਨਹੀਂ ਚੱਕ ਕੇ ਲਿਆਇਆ ਜਾਂਦਾ? ਔਰ ਸ਼ਿਵ ਸੈਨਾ ਲਾਇਨ ਜਿਹੜੀ ਹੈ, ਉਹ ਇਸ ਦੇ ਲਈ ਪ੍ਰੋਟੈਸਟ ਕਰੂਗੀ ਔਰ ਪੂਰੀ ਪ੍ਰੋਟੈਸਟ ਕਰਨ ਨੂੰ ਤਿਆਰ ਹੈ, ਕਿਉਂਕਿ ਭੀਮ ਰਾਓ ਅੰਬੇਦਕਰ ਸਾਹਿਬ ਸਾਡੇ ਜਿਹੜੇ ਸੰਵਿਧਾਨ ਨਿਰਮਾਤਾ ਹੈ, ਜਿਨ੍ਹਾਂ ਨੇ ਸਾਨੂੰ ਸੰਵਿਧਾਨ ਦਿੱਤਾ ਵਾ, ਔਰ ਅਸੀਂ ਉਸ ਨਿਰਮਾਤਾ ਦੀ, ਸੰਵਿਧਾਨ ਜਿਨ੍ਹਾਂ ਨੇ ਸਾਨੂੰ ਦਿੱਤਾ, ਅਸੀਂ ਉਹਨਾਂ ਦੇ ਬਾਰੇ ਇਹ ਗੱਲ ਹਰਗਿਜ਼ ਨਹੀਂ ਸੁਣ ਸਕਦੇ। ਔਰ ਪੰਨੂ ਦੇ ਖਿਲਾਫ ਜਿਹੜਾ ਅੰਦੋਲਨ ਔਰ ਇਹਦੇ ਖਿਲਾਫ ਜਿਹੜਾ ਸੰਘਰਸ਼ ਦੀ ਸ਼ਿਵ ਸੈਨਾ ਲਾਇਨ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੀ, ਚਾਹੇ ਸਰਕਾਰ ਹੋਵੇ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।